ਦੇ ਵਿੱਚ ਉੱਠਣ ਵਾਲੇ ਉਹ ਸਾਰੇ ਖਿਆਲਾਤ, ਜਿਸ ਨੂੰ ਅਸੀਂ ਦੁੱਖ ਕਹਿ ਦਿੰਦੇ ਹਾਂ, ਸੁੱਖ ਕਹਿ ਦਿੰਦੇ ਹਾਂ, ਜਾਂ ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਗਮੀ, ਹਸੀ, ਇਹ ਸਾਰਾ ਕੁਝ ਜਿਹੜੀ ਖੇਡ ਹੈ, ਇਹ ਮਨ ਦੀ ਖੇਡ ਹੈ। ਮਨ ਦੇ ਅੰਦਰ ਹੀ ਇਹ ਸਭ ਕੁਝ ਉਤਪੰਨ ਹੁੰਦਾ ਹੈ, ਬਾਹਰ ਕੁਝ ਵੀ ਨਹੀਂ ਹੈ। ਜਿੰਨੇ ਖਿਆਲਾਤ ਆਉਂਦੇ ਨੇ, ਜਿੰਨੇ ਵੀ ਸਾਡੇ ਅੰਦਰ ਮਾੜੇ ਸੰਕਲਪ ਉੱਠਦੇ ਨੇ, ਜਿੰਨੇ ਚੰਗੇ ਸੰਕਲਪ ਉੱਠਦੇ ਨੇ, ਇਹ ਸਾਡੇ ਸਾਰੇ ਮਨ ਦੇ ਖਿਆਲਾਤ ਨੇ, ਹੋਰ ਬਾਹਰ ਕੁਝ ਵੀ ਨਹੀਂ ਹੈ। ਜਿਨ੍ਹਾਂ ਖਿਆਲਾਤਾਂ ਦੇ ਵਿੱਚ ਇਨਸਾਨ ਡੁੱਬਦਾ ਹੈ, ਜਿਵੇਂ ਕਿ ਉਹ ਲੜਾਈ ਝਗੜਾ ਵੇਖਦਾ ਹੈ ਜਾਂ ਇਹ ਵੇਖਦਾ ਹੈ ਕਿ ਉਹਦੇ ਜਿਹੜੇ ਰਿਸ਼ਤੇਦਾਰ ਨੇ ਉਹਦੇ ਬਾਰੇ ਮਾੜਾ ਸੋਚਦੇ ਨੇ, ਜਾਂ ਉਹਦੇ ਘਰ ਦੇ ਉਹਦੇ ਬਾਰੇ ਮਾੜਾ ਸੋਚਦੇ ਨੇ, ਜਾਂ ਗੁਆਂਢੀ ਉਹਦੇ ਬਾਰੇ ਮਾੜਾ ਸੋਚਦੇ ਨੇ, ਜਾਂ ਪਰਿਵਾਰ ਵਾਲੇ ਉਹਦੇ ਬਾਰੇ ਮਾੜਾ ਸੋਚਦੇ ਨੇ। ਜਦੋਂ ਵੀ ਇਨਸਾਨ ਖਾਲੀ ਬੈਠਾ ਹੁੰਦਾ ਹੈ, ਆਪਣੇ ਕੰਮਾਂ ਕਾਰਾਂ ਦੇ ਉੱਤੇ ਹੈ, ਤੇ ਕੋਈ ਨਾ ਕੋਈ ਉਹਦੇ ਅੰਦਰ ਜਿਹੜੇ ਨੇ ਉਹ ਖਿਆਲ ਚੱਲਦੇ ਰਹਿੰਦੇ ਨੇ। ਕੁਝ ਚੰਗੇ ਖਿਆਲਾਤ ਆਉਂਦੇ ਨੇ, ਕੁਝ ਮਾੜੇ ਖਿਆਲਾਤ ਆਉਂਦੇ ਨੇ, ਕੁਝ ਹਾਸੀ ਦੇ ਖਿਆਲਾਤ ਆਉਂਦੇ ਨੇ ਤੇ ਕੁਝ ਗਮੀ ਦੇ ਖਿਆਲਾਤ ਆਉਂਦੇ ਨੇ। ਪਰ ਜਿਉਂ ਹੀ ਮਨੁੱਖ ਆਪਣੇ ਅੰਦਰ ਨੂੰ ਵਾਚਣਾ ਸ਼ੁਰੂ ਕਰਦਾ ਹੈ, ਆਪਣੇ ਅੰਦਰ ਦੀ ਜਾਂਚ ਪੜਤਾਲ ਕਰਨਾ ਸ਼ੁਰੂ ਕਰਦਾ ਹੈ, ਆਪਣੇ ਮਨ ਦੇ ਨਾਲ ਗੱਲ ਕਰਦਾ ਹੈ, ਉਸ ਨੂੰ ਸਮਝਣ ਦਾ ਯਤਨ ਕਰਦਾ ਹੈ ਤੇ ਨਾਲ ਉਹਨੂੰ ਸਮਝਾਉਂਦਾ ਹੈ, ਫਿਰ ਇਹਦਾ ਜਿਹੜਾ ਹੈ ਮਨ ਦੇ ਨਾਲ ਪਿਆਰ ਪੈ ਜਾਂਦਾ, ਬੜਾ ਡੂੰਘਾ ਪਿਆਰ ਪੈ ਜਾਂਦਾ ਹੈ। ਫਿਰ ਮਨ ਦੇ ਵਿੱਚ ਉੱਠਣ ਵਾਲੇ ਸਾਰੇ ਜਿੰਨੇ ਵੀ ਵਿਚਾਰ ਨੇ, ਚੰਗੇ ਹੋਣ ਭਾਵੇਂ ਮਾੜੇ ਹੋਣ, ਫਿਰ ਇਸ ਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਮਾੜੇ ਖਿਆਲਾਤ ਜਦੋਂ ਵੀ ਉੱਠਦੇ ਨੇ, ਇਹ ਮਨ ਜਿਹੜਾ ਹੈ, ਜਿਹੜੀ ਸਾਡੀ ਆਤਮਾ ਹੈ, ਇਸ ਨੂੰ ਇਹ ਮਨ ਦੇ ਮਗਰ ਨਹੀਂ ਤੁਰਦਾ ਫਿਰ ਇਹ। ਸਗੋਂ ਮਨ ਨੂੰ ਆਪਣੇ ਅਨੁਸਾਰ ਕੰਮ ਕਰਨ ਦੇ ਉੱਤੇ ਲਾਉਣਾ ਸ਼ੁਰੂ ਕਰ ਦਿੰਦਾ ਹੈ। ਕੌਣ? ਜਿਸ ਮਨੁੱਖ ਨੇ ਪਰਮੇਸ਼ਵਰ ਦਾ ਨਾਮ ਜਪਿਆ, ਪਰਮੇਸ਼ਵਰ ਦੀ ਭਗਤੀ ਕੀਤੀ ਹੈ, ਸਿਮਰਨ ਕੀਤਾ ਹੈ, ਜਿਹੜਾ ਹਰ ਸਮੇਂ ਉਸ ਪਰਮਾਤਮਾ ਦੇ ਪਿਆਰ ਦੇ ਵਿੱਚ ਰੰਗਿਆ ਰਹਿੰਦਾ ਹੈ। ਭਾਗਾਂ ਵਾਲਿਓ, ਸੰਸਾਰ ਦੇ ਵਿੱਚ ਬਾਹਰ ਦੀ ਤੌਰ ਤੇ ਅਸੀਂ ਦੇਖਦੇ ਹਾਂ ਕਿ ਯਾਰ ਬਾਹਰਲੀ ਤੌਰ ਦੇ ਉੱਤੇ ਤਾਂ ਲੋਕ ਮੇਰੇ ਨਾਲ ਨਫ਼ਰਤ ਕਰਦੇ ਨੇ, ਮੇਰੇ ਤੋਂ ਸਾੜਾ ਰੱਖਦੇ ਨੇ, ਇਹ ਮੇਰੀ ਚੜ੍ਹਦੀ ਕਲਾ ਨੂੰ ਦੇਖ ਕੇ ਇਹਨਾਂ ਨੂੰ ਗਸੀ ਪੈਂਦੀ ਹੈ, ਇਹਨਾਂ ਨੂੰ ਤਕਲੀਫ ਹੁੰਦੀ ਹੈ। ਇਹ ਜਿੰਨੇ ਵੀ ਖਿਆਲਾਤ ਨੇ ਜਾਂ ਅਸੀਂ ਸੋਚਦੇ ਨੇ, ਸ਼ਾਇਦ ਬਾਹਰੀ ਤੌਰ ਤੇ ਇਨਸਾਨ ਇੰਨਾ ਨਾ ਸੋਚਦਾ ਹੋਵੇ, ਪਰ ਜੇ ਦੁਨਿਆਵੀ ਤੌਰ ਤੇ ਗੱਲਾਂ ਕੀਤੀ ਜਾਣ ਨਾ, ਦੁਨਿਆਵੀ ਤੌਰ ਤੇ ਲੋਕਾਂ ਦੇ ਹਾਲ ਚਾਲ ਦੇਖੇ ਜਾਣ ਤੇ ਇੱਥੇ ਸੰਸਾਰ ਦੇ ਉੱਤੇ ਲੋਕ ਇੱਕ ਦੂਜੇ ਨੂੰ ਦੇਖ ਕੇ ਰਾਜੀ ਕੋਈ ਨਹੀਂ। ਹਰ ਇੱਕ ਦੇ ਮਨ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਮਨ ਦੇ ਵਿੱਚ ਸੰਕਲਪ ਆਉਂਦਾ ਹੈ ਕਿ ਦੂਜਾ ਬੰਦਾ ਭਾਵੇਂ ਕੋਈ ਵੀ ਹੋਵੇ, ਛੋਟਾ ਹੋਵੇ, ਬੜਾ ਹੋਵੇ, ਕਿਸੇ ਜਾਤ ਨਾਲ ਸੰਬੰਧ ਰੱਖਦਾ ਹੋਵੇ ਜਾਂ ਕਿਸੇ ਵਰਗ ਨਾਲ ਸੰਬੰਧ ਰੱਖਦਾ ਹੋਵੇ, ਜੇ ਉਹਦੀ ਕਿਤੇ ਤਰੱਕੀ ਹੁੰਦੀ ਹੈ, ਕੋਈ ਥੋੜ੍ਹਾ ਬਹੁਤਾ ਕੰਮਕਾਰ ਦੇ ਵਿੱਚ ਉਹ ਵਾਧਾ ਕਰਦਾ ਹੈ ਜਾਂ ਆਪਣੇ ਘਰ ਪਰਿਵਾਰ ਨੂੰ ਪਾਲਣ ਦੇ ਵਿੱਚ ਉਹ ਮਿਹਨਤ ਦੇ ਨਾਲ ਕਿਤੇ ਵੱਧਦਾ ਹੈ, ਫੁੱਲਦਾ ਹੈ, ਨਾਮਣਾ ਕਮਾਉਂਦਾ, ਤੇ ਨਾਲ ਦੇ ਜਿਹੜੇ ਉਹਦੇ ਸਾਥੀ ਸੰਗੀ ਹੁੰਦੇ ਨੇ, ਉਹ ਉਹਨੂੰ ਦੇਖ ਕੇ ਜਲਦੇ ਨੇ। ਉਹ ਸੋਚਦੇ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਦਾ ਕੰਮ ਖਰਾਬ ਕੀਤਾ ਜਾਵੇ, ਇਸ ਨੂੰ ਇਸ ਪਦ ਤੋਂ ਇਸ ਨੂੰ ਨੀਚੇ ਗੇਰਿਆ ਜਾਵੇ, ਇਸ ਦੀ ਕਦੇ ਚੜ੍ਹਦੀ ਕਲਾ ਨਾ ਹੋ ਜਾਵੇ। ਜੇ ਇਹਦੀ ਚੜ੍ਹਦੀ ਕਲਾ ਹੋ ਗਈ ਤੇ ਸਾਨੂੰ ਕਿਸ ਨੇ ਪੁੱਛਣਾ ਹੈ? ਇਹ ਸਾਰੇ ਖਿਆਲਾਤ ਮਨ ਦੇ ਨੇ।
ਜਿਸ ਦਿਨ ਇਨਸਾਨ ਨੇ ਆਪਣੇ ਮਨ ਨੂੰ ਸਮਝ ਲਿਆ, ਉਸ ਨੂੰ ਕਿਸੇ ਦੇ ਨਾਲ ਫਿਰ ਨਫ਼ਰਤ ਨਹੀਂ ਹੋਵੇਗੀ, ਕਿਸੇ ਦੇ ਬਾਰੇ ਉਹ ਮਾੜਾ ਨਹੀਂ ਸੋਚੇਗਾ, ਕਿਸੇ ਦੇ ਬਾਰੇ ਉਹ ਗਲਤ ਨਹੀਂ ਸੋਚੇਗਾ, ਮਾੜੇ ਵਿਚਾਰ ਨਹੀਂ ਉਸ ਨੂੰ ਪੈਦਾ ਹੋਣਗੇ ਉਹਦੇ ਅੰਦਰ। ਉਹ ਹਰ ਸਮੇਂ ਦੂਸਰਿਆਂ ਦੇ ਭਲੇ ਵਾਸਤੇ ਸੋਚੇਗਾ। ਦੂਸਰਿਆਂ ਦੇ ਬੱਚਿਆਂ ਦੇ ਵਿੱਚ ਉਸ ਨੂੰ ਆਪਣੇ ਬੱਚੇ ਨਜ਼ਰ ਆਉਣਗੇ। ਦੂਸਰਿਆਂ ਦੇ